ਅਸੀਂ ਸਾਰੇ ਕਲਾਕਾਰਾਂ ਨੇ, ਪੂਰੇ ਪੰਜਾਬ ਨੇ, ਚਾਹੇ ਕਿਸੇ ਦਾ ਕੋਈ ਕਿਤੇ ਜਗਰਾਤਾ ਜਾਂ ਕਿਤੇ ਕੋਈ ਮੇਲਾ ਹੈ, ਮੈਂ ਬਹੁਤ ਵਾਰੀ ਦੇਵੀਆਂ ਕੋਲੋਂ, ਕੰਜਕਾਂ ਕੋਲੋਂ, ਸੰਗਤ ਕੋਲੋਂ ਅਰਦਾਸਾਂ ਕਰਾਈਆਂ ਖੜ੍ਹੇ ਕਰ ਕਰਕੇ ਕਿ ਪ੍ਰਮਾਤਮਾ ਰਾਜਵੀਰ ਜਵੰਦੇ ਨੂੰ ਉਹਦੇ ਪਰਿਵਾਰ ਵਿੱਚ ਰੱਖੀਂ। ਪਰ ਨਾਲ ਦੀ ਨਾਲ ਸਲੂਟ ਹੈ ਜਿਹੜੇ ਬੰਦਿਆਂ ਨੇ ਉੱਥੇ ਡਿਊਟੀ ਕੀਤੀ। ਅਸੀਂ ਸਰਕਾਰ ਨੂੰ ਗਊ ਟੈਕਸ ਦਿੰਦੇ ਹਾਂ, ਉਹ ਚਾਹੇ ਹਿਮਾਚਲ ਗੌਰਮੈਂਟ ਵੀ ਲੈਂਦੀ ਹੈ, ਹਰਿਆਣਾ ਗੌਰਮੈਂਟ, ਦਿੱਲੀ ਤੇ ਪੰਜਾਬ ਵੀ ਲੈਂਦੀ ਹੈ। ਉਹ ਜੇ ਸਾਡੇ ਕੋਲ ਤੁਸੀਂ ਗਊ ਟੈਕਸ ਲੈਂਦੇ ਹੋ ਤੇ ਪਲੀਜ਼ ਇਹ ਗਊ ਦੀ ਰੱਖਿਆ ਵੀ ਕਰੋ। ਇਹ ਐਕਸੀਡੈਂਟ ਇਸ ਕਰਕੇ ਹੋਇਆ ਕਿ ਦੋ ਸਾਨ੍ਹ ਭਿੜਦੇ ਸੀਗੇ, ਉਹਨਾਂ ਨੂੰ ਬਚਾਉਂਦਾ ਬਚਾਉਂਦਾ ਇਹਨੂੰ ਕਿਸੇ ਨੇ ਮਾਰਤਾ, ਉਧਰ ਮਾਰਤਾ, ਬਹੁਤ ਹਿੱਟ ਹੋਇਆ। ਪ੍ਰਮਾਤਮਾ ਰਾਜਵੀਰ ਜਵੰਦੇ ਨੂੰ, ਫੈਮਿਲੀ ਨੂੰ ਔਰ ਉਹਦੀ ਫੈਨ ਬੈਲਟ ਨੂੰ ਆਪਣੇ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਰਾਜਵੀਰ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।